ਅੱਜ ਆਪਾਂ ਚੱਲੇ ਆਂ ਇੰਡੀਆ ਦਾ ਲਾਸਟ ਪਿੰਡ Mana gaon ਦੇਖਣ। ਉਸ ਤੋਂ ਬਾਅਦ ਚਾਈਨਾ ਸਟਾਰਟ ਹੋ ਜਾਂਦੀ ਹੈਗੀ। ਹੁਣ ਆਪਾਂ ਪਹੁੰਚ ਚੁੱਕੇ ਹਾਂ Badrinath. ਇਹ ਤੋਂ ਚਾਰ ਕਿਲੋਮੀਟਰ ਅੱਗੇ ਆ Mana gaon, ਇੰਡੀਆ ਦਾ ਲਾਸਟ ਪਿੰਡ ਹੈ। ਤੇ ਚੱਲਦੇ ਹਾਂ, ਰਸ ਬਹੁਤ ਹੈ। ਇਹ Badrinath ਹੈ। ਕਹਿੰਦੇ Badrinath ਛੇ ਘੰਟੇ ਲੱਗਦੇ ਆਗੇ ਮੱਥਾ ਟੇਕਣ ਨੂੰ। ਬਹੁਤ ਵੱਡੀ ਲਾਈਨ ਲੱਗੀ ਹੋਈ ਹੈ। ਤੇ ਅੱਗੇ ਚੱਲਦੇ ਆਪਾਂ ਤੇ Mana gaon ਦਿਖਾਉਣੇ ਆ। ਇਹ ਪਿੰਡ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਲਾਸਟ ਪਿੰਡ ਹੈ।
ਜਦੋਂ ਆਪਾਂ Badrinath ਟੱਪ ਜਾਂਦੇ ਹਾਂ ਤੇ ਉਦੋਂ ਅੱਗੇ ਰੋਡ ਆਉਂਦਾ ਜਿਹੜਾ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਮਾਨਾ ਪਿੰਡ ਆ ਨਾ। ਇੰਨਾ ਸੋਹਣੀਆਂ ਵੱਖੋ ਵੱਖਰੀਆਂ ਲੋਕੇਸ਼ਨਾਂ ਨੇ, ਬਹੁਤ ਤਕੜੀਆਂ ਲੋਕੇਸ਼ਨਾਂ ਨੇ ਵੱਖੋ ਵੱਖਰੀਆਂ। ਵੈਸੇ ਇੱਥੇ ਭੀੜ ਬਹੁਤ ਆ ਗਈ, ਬਹੁਤ ਜ਼ਿਆਦਾ ਰਸ ਹੈਗਾ ਲੋਕਾਂ ਦਾ। ਇਹ ਪਿੰਡ ਨੂੰ ਦੇਖਣ ਵਾਸਤੇ ਬਹੁਤ ਲੋਕ ਆਉਂਦੇ ਹੈਗੇ। ਬਹੁਤ ਤਕੜੀ ਲੋਕੇਸ਼ਨ ਹੈ। ਜੇ ਆਪਾਂ ਇੰਡੀਆ ਦੇ ਕਿਸੇ ਵੀ ਕੋਨੇ 'ਚੋਂ ਆਉਂਦੇ ਹਾਂ ਤਾਂ ਇਹ ਲਾਸਟ ਪਿੰਡ ਬਣਦਾ ਗਾ। ਜੇ ਆਪਾਂ ਇੱਧਰੋਂ ਚਾਈਨਾ ਕਣੀਓ ਤਾਂ ਦੇਖਦੇ ਤਾਂ ਇਹ ਇੰਡੀਆ ਦਾ ਪਹਿਲਾ ਪਿੰਡ ਬਣਦਾ ਗਾ। ਆਹ ਦੇਖੋ, ਸਾਈਨ ਬੋਰਡ ਲੱਗਿਆ ਹੋਇਆ ਹੈਗਾ, ਫਸਟ ਇੰਡੀਅਨ ਵਿਲੇਜ ਮਾਨਾ। ਤੇ ਬਹੁਤ ਰਸ ਪਿਆ ਹੋਇਆ ਗੱਡੀਆਂ ਦਾ, ਦੇਖੋ ਬਹੁਤ ਦੁਨੀਆ ਆਈ ਹੋਈ ਹੈਗੀ ਦੇਖਣ ਵਾਸਤੇ।
ਹੁਣ ਆਪਾਂ ਪਹੁੰਚ ਚੁੱਕੇ ਆਂਗੇ ਪਾਰਕਿੰਗ ਦੇ ਵਿੱਚ। ਇੰਡੀਆ ਦੇ ਲਾਸਟ ਪਿੰਡ ਦੀ ਪਾਰਕਿੰਗ ਹੈ। ਇਹ ਸਾਰਾ ਆਰਮੀ ਦਾ ਬੇਸ ਆ ਗਿਆ। ਉਹ ਅੱਗੇ ਪਿੰਡ ਵਸਿਆ ਹੋਇਆ ਹੈਗਾ Mana gaon, ਉਹ ਉਹਦੇ ਬਾਰਡਰ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਆ ਇੱਥੇ ਆ ਸਾਰਾ ਆਰਮੀ ਦਾ ਬੇਸ ਹੈ। ਪਹਾੜ ਦੀ ਪਹਾੜਾਂ ਦੀ ਗੋਦ ਵਿੱਚ ਵਸਿਆ ਹੋਇਆ ਪਿੰਡ ਹੈ ਇਹ। ਬਰਫ਼ ਦੇ ਗਲੇਸ਼ੀਅਰ ਨੇ। ਰਸਤਾ ਬਹੁਤ ਟਫ ਹੈ। ਜਿਹੜਾ ਵੀ Hemkund Sahib ਆਉਂਦਾ ਗਾ ਤਾਂ ਉਹ ਸਿਰਫ Mana gaon ਜ਼ਰੂਰ ਦੇਖ ਕੇ ਜਾਓ। ਦੇਖਣ ਵਾਲੀ ਲੋਕੇਸ਼ਨ ਆ, ਬਹੁਤ ਤਕੜੀ ਲੋਕੇਸ਼ਨ ਆ ਇਹ। ਪਹੁੰਚ ਚੁੱਕੇ ਹਾਂ ਆਪਾਂ ਮਾਨਾ ਪਿੰਡ, ਇੰਡੀਆ ਦਾ ਲਾਸਟ ਪਿੰਡ ਹੈ ਇਹ। ਇਦੋਂ ਅੱਗੇ ਇਦੋਂ ਅੱਗੇ ਚਾਈਨਾ ਸਟਾਰਟ ਹੋ ਜਾਂਦੀ ਆ। ਜੇ ਇੱਧਰੋਂ ਚੱਲੀਏ ਤਾਂ ਆਪਾਂ ਇਹ ਇਹ ਇੰਡੀਆ ਦਾ ਪਹਿਲਾ ਪਿੰਡ ਹੈ, ਤੇ ਜੇ ਪੰਜਾਬ ਵੱਲੋਂ ਆਉਣੇ ਆ ਤੇ ਆਪਾਂ ਇਹ ਇੰਡੀਆ ਦਾ ਲਾਸਟ ਪਿੰਡ ਹੈ। ਇਹ ਆ ਮਾਨਾ ਪਿੰਡ। ਟੂਰਿਸਟ ਪਲੇਸ ਬਹੁਤ ਆਉਂਦੇ ਆ ਯਾਰ ਦੇਖਣ ਇੱਥੇ, ਬਹੁਤ ਭੀੜ ਹੈ। ਤਕਰੀਬਨ ਅਸੀਂ ਮੋਟਰਸਾਈਕਲਾਂ ਤੇ ਤਾਂ ਲੰਘੇ, ਗੱਡੀਆਂ ਦਾ ਤਾਂ ਇੱਕ ਘੰਟੇ ਦਾ ਜਾਮ ਹੈ, ਮੋਟਰਸਾਈਕਲ ਲੰਘੀ ਜਾਂਦੇ ਆ।
ਹੁਣ ਆਪਾਂ ਫਿਰਦੇ ਆਂਗੇ ਮਾਨਾ ਪਿੰਡ, ਇੰਡੀਆ ਦਾ ਲਾਸਟ ਪਿੰਡ। ਦੇਖੋ ਵਾਦੀਆਂ, ਉੱਚੇ ਉੱਚੇ ਪਹਾੜ, ਗਲੇਸ਼ੀਅਰਾਂ ਦੇ ਵਿੱਚ। ਵੈਸੇ ਬਰਫ਼ ਸਾਰੀ ਖੁਰੀ ਪਈ ਆ ਹੁਣ ਤੇ, ਪਰ ਇਦੋਂ ਪੰਤਾਲੀ ਕਿਲੋਮੀਟਰ ਅੱਗੇ ਜਾ ਕੇ ਆਰਮੀ ਦੇ ਬੇਸ ਆ ਜਾਂਦੇ ਹੈਗੇ, ਜਿੱਥੇ ਉਹ ਪਿੱਛੇ ਜੇ ਲੜਾਈ ਹੋਈ ਸੀ ਚਾਈਨਾ ਦੀ, ਚਾਈਨਾ ਤੇ ਇੰਡੀਆ ਦੇ ਸਿੱਖ ਨੌਜਵਾਨਾਂ ਨੇ ਆਪਸ ਵਿੱਚ ਮੁੱਠਭੇੜ ਹੋਏ ਸੀ, ਉਹ ਆਪਸ ਵਿੱਚ ਉਹ ਉੱਥੇ ਹੋਏ ਸੀ। ਪਰ ਇਦੋਂ ਅੱਗੇ ਪਰਮਿਸ਼ਨ ਲੈਣੀ ਪੈਂਦੀ ਆ। ਅਸੀਂ ਪਤਾ ਕਰੀ ਸੀ, ਸਾਨੂੰ ਫਿਰ ਵੈਸੇ ਸਾਨੂੰ ਪਰਮਿਸ਼ਨ ਨਹੀਂ ਮਿਲੀ। ਉਹ ਕਹਿੰਦੇ ਪੰਦਰਾਂ ਦਿਨ ਪਹਿਲਾਂ ਕਰਵਾਉਣੀ ਪੈਂਦੀ ਆ। ਇਹ ਆ ਇੱਥੇ ਟੂਰਿਸਟ ਬਹੁਤ ਲੋਕ ਆਉਂਦੇ ਆ। ਇੱਥੇ ਤਿੰਨ ਤਿੰਨ ਪੁਆਇੰਟ ਆ ਦੇਖਣ ਵਾਲੇ। ਇੱਥੇ ਸਰਸਵਤੀ ਨਦੀ ਪਲਾਤ ਦੇ ਇੱਥੇ ਸਰਸਵਤੀ ਨਦੀ ਪਤਾਲ ਦੇ ਵਿੱਚ ਅਲੋਪ ਹੋ ਜਾਂਦੀ ਹੈ। ਇੱਕ ਭੀਮ ਗੋਡਾ, ਇੱਕ ਪੁਆਇੰਟ ਹੋਰ ਕਹਿੰਦੇ ਆ। ਆ ਇਹ ਤੁਰ ਕੇ ਡੇਢ ਕਿਲੋਮੀਟਰ ਜਾਣਾ ਪੈਂਦਾ। ਇੱਦਾਂ ਦਾ ਬਾਜ਼ਾਰ ਬਣਿਆ ਹੋਇਆ ਸਾਰਾ, ਸਾਰਾ ਪਿੰਡ ਵਸਿਆ ਹੋਇਆ ਪਹਾੜਾਂ ਦੇ ਵਿੱਚ। ਆਹ ਪਹਾੜੀ ਆਪਣੇ ਖੇਤੀ ਕਰੀ ਜਾਂਦੇ ਇੱਥੇ ਵਿੱਚ ਹੀ। ਕਹਿੰਦੇ ਇਹ ਸਾਰਾ ਬਰਫ਼ ਨਾਲ ਢੱਕ ਜਾਂਦਾ। ਸਿਰਫ ਇੱਥੇ ਪਿੰਡ ਪਿੰਡ ਦੇ ਇਸ ਪਿੰਡ ਦੇ ਲੋਕ ਹੀ ਰਹਿੰਦੇ ਆ ਜਾਂ ਆਰਮੀ ਵਾਲੇ ਰਹਿੰਦੇ ਆ, ਬਾਕੀ ਹੋਰ ਕਿਸੇ ਨੂੰ ਪਰਮਿਸ਼ਨ ਨਹੀਂ ਹੁੰਦੀ ਇੱਥੇ ਆਉਣ ਦੀ ਦੁਬਾਰਾ।
ਜਿਹੜੀ ਆ ਤੁਹਾਨੂੰ ਨਦੀ ਦਿਖ ਰਹੀ ਹੈ, ਨਦੀ ਆ ਰਹੀ ਹੈ, ਇਹ ਸਾਰੇ ਚਾਈਨਾ ਵਾਲੇ ਗਲੇਸ਼ੀਅਰ ਪਿਘਲ ਕੇ ਇੱਧਰ ਪਾਣੀ ਆਉਂਦਾ ਹੈਗਾ, ਜਿਹੜਾ ਬਰਫ਼ ਪਿਘਲ ਪਿਘਲ ਕੇ ਉਹ ਆਉਂਦਾ। ਅਤੇ ਦੇਖੋ ਕਿੰਨਾ ਖੂਬਸੂਰਤ ਆ ਯਾਰ, ਬਹੁਤ ਆਨੰਦ ਆਉਂਦਾ। ਪਰ ਸਾਨੂੰ ਤਾਂ ਬਹੁਤ ਆਇਆ ਹੈਗਾ, ਦੁਨੀਆ ਬਹੁਤ ਜ਼ਿਆਦਾ ਆਉਂਦੀ ਹੈ ਇੱਥੇ, ਟੂਰਿਸਟ ਪਲੇਸ, ਬਹੁਤ ਭੀੜ ਹੁੰਦੀ ਹੈਗੀ ਅਤੇ ਬਹੁਤ ਖੂਬਸੂਰਤ ਆ ਯਾਰ। ਇੱਕ ਵਾਰ ਜ਼ਰੂਰ ਆਇਓ, ਆਨੰਦ ਲਿਓ ਜ਼ਿੰਦਗੀ ਦਾ। ਦਿਲ ਕਰਦਾ ਹੈਗਾ ਕਿ ਇੱਥੋਂ ਜਾਣ ਨੂੰ ਜੀਅ ਨਹੀਂ ਕਰਦਾ। ਇੰਨਾ ਕੁਦਰਤ ਦੀ ਆਪਾਂ ਮੰਨ ਲਓ ਆਪਾਂ ਕਿ ਇੰਨੀ ਕੁਦਰਤ ਦੀ ਗੋਦ ਵਿੱਚ ਸਮਾ ਜਾਂਦੇ ਹੈਗੇ ਕਿ ਇੱਥੇ ਆਨੰਦ ਵੱਖਰਾ ਹੀ ਆਉਂਦਾ ਗਾ, ਬਹੁਤ ਜ਼ਿਆਦਾ ਵੱਖਰਾ ਆਨੰਦ ਆਉਂਦਾ ਹੈਗਾ।
ਅਤੇ ਇਹ ਪਿੰਡ ਦੀ ਇੱਕ ਬਹੁਤ ਵੱਡੀ ਖਾਸੀਅਤ ਇਹ ਵੀ ਹੈ, ਇੱਥੇ ਖਾਣ ਪੀਣ ਵਾਲੀਆਂ ਚੀਜ਼ਾਂ, ਕੱਪੜਾ, ਹਰ ਇੱਕ ਚੀਜ਼ ਤੁਹਾਨੂੰ ਸਸਤੀ ਮਿਲੂਗੀ।
ਜਿਵੇਂ
ਜਿਵੇਂ ਸਾਰਿਆਂ ਤੋਂ ਉੱਚਾ ਗਾ, ਉੱਚੀ ਹਾਈਟ ਦੇ ਉੱਤੇ ਆ, ਇੱਥੇ ਸਭ ਤੋਂ ਮਹਿੰਗਾ ਹੋਣਾ ਚਾਹੀਦਾ ਸੀ, ਪਰ ਇੱਥੇ ਸਭ ਤੋਂ ਸਸਤਾ ਮਿਲਦਾ। ਚਾਕਲੇਟ ਦਸ ਦੀ ਵੀ ਚਾਕਲੇਟ ਮਿਲਦੀ ਆ, ਪਾਣੀ ਦੀ ਬੋਤਲ ਮਿਲਦੀ ਹੈਗੀ ਤੀਹ ਰੁਪਈਆਂ ਦੀ, ਅਤੇ ਆਪਣੀਆਂ ਟੋਪੀਆਂ ਜਿਵੇਂ ਆਪਣੇ ਸੌ ਸੌ ਰੁਪਏ ਦੀ ਹੁੰਦੀ ਹੈ, ਇੱਥੇ ਕਣਾ ਆਪ ਹੱਥੀਂ ਬੁਣਦੇ ਆ ਇਹ ਟੋਪੀਆਂ, ਉਹ ਸੌ ਸੌ ਰੁਪਏ ਦੀਆਂ ਮਿਲਦੀਆਂ ਨੇ। ਕਿਉਂਕਿ ਇਸ ਪਿੰਡ ਦੇ ਵਿੱਚ ਇਹ ਕਹਿੰਦੇ ਹੈਗੇ ਕਿ ਇਹ ਪਿੰਡ ਆ ਜਿਹੜਾ ਇਹ ਟੈਕਸ ਫਰੀ ਪਿੰਡ ਆ, ਇੱਥੇ ਇਸ ਇਸ ਪਿੰਡ ਦੇ ਲੋਕਾਂ ਨੂੰ ਕੋਈ ਟੈਕਸ ਨਹੀਂ ਪੈਂਦਾ ਹੈਗਾ। ਇਸ ਕਰਕੇ ਇੱਥੇ ਹਰ ਇੱਕ ਚੀਜ਼ ਬਹੁਤ ਜ਼ਿਆਦਾ ਸਸਤੀ ਮਿਲਦੀ ਹੈਗੀ। ਇਹ ਲੋਕ ਇੱਥੇ ਹੀ ਉਗਾਉਂਦੇ ਆ, ਇੱਥੇ ਹੀ ਇਹ ਵੇਚਦੇ ਹੈਗੇ ਮਸਾਲੇ, ਚਾਹ ਦੇ ਮਸਾਲੇ ਵਗੈਰਾ।
ਹੁਣ ਆਪਾਂ ਪਹੁੰਚ ਚੁੱਕੇ ਆਂਗੇ ਸਰਸਵਤੀ ਨਦੀ 'ਤੇ। ਉਹ ਦੇਖੋ ਪਹਾੜ ਦੇ ਵਿੱਚੋਂ ਪਾਣੀ ਨਿਕਲ ਰਿਹਾ ਗਾ। ਇਹ ਸਾਰੇ ਕਹਿੰਦਾ ਚਾਰ ਸੌ ਮੀਟਰ ਦੇ ਏਰੀਏ ਦੇ ਵਿੱਚ ਹੀ ਸਾਰੀ ਇੰਡੀਆ ਦੇ ਵਿੱਚ ਤੁਹਾਨੂੰ ਦੇਖਣ ਨੂੰ ਇਹ ਸਰਸਵਤੀ ਨਦੀ ਸਿਰਫ ਇੱਥੇ ਹੀ ਮਿਲੂਗੀ। ਉਹ ਪਹਾੜ ਦੇ ਵਿੱਚੋਂ ਨਿਕਲਦੀ ਆ। ਹੁਣ ਆਪ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਇੱਥੇ ਥੱਲੇ ਨੀਚੇ ਖਾਈ ਹੈਗੀ, ਉਹਦੇ ਵਿੱਚ ਹੀ ਸਮਾ ਜਾਂਦੀ ਹੈ ਥੱਲੇ ਇਹ। ਪਤਾ ਨਹੀਂ ਇਹਦਾ ਪਾਣੀ ਕਿੱਧਰ ਨੂੰ ਜਾਂਦਾ ਕਿੱਧਰ ਨੂੰ ਨਹੀਂ। ਇਹ ਕਹਿੰਦੇ ਹੈਗੇ ਕਿ ਇੱਥੇ ਪਤਾਲ ਦੇ ਵਿੱਚ ਹੀ ਸਮਾ ਜਾਂਦਾ ਇਹ। ਉਹ ਦੋ ਜੋ ਦੋ ਪਹਾੜ ਜੁੜੇ ਹੋਏ ਆ ਨਾ ਉੱਥੇ, ਆਹ ਤੁਹਾਨੂੰ ਦਿਖਾ ਰਿਹਾ ਕੈਮਰਾ ਕਰਕੇ, ਦੇਖੋ ਨੀਚੇ ਇਹਦੇ ਵਿੱਚ ਹੀ ਸਮਾ ਜਾਂਦੀ ਹੈਗੀ ਇਹ। ਇੱਦੂ ਗਾਹਾਂ ਇਹਦਾ ਪਾਣੀ ਕਿਧਰੇ ਨਹੀਂ, ਏਰੀਏ ਦੇ ਵਿੱਚ ਹੀ ਦ- ਦੇਖਣ ਨੂੰ ਮਿਲੂਗੀ ਤੁਹਾਨੂੰ। ਆਹ ਇੱਕ ਮੰਦਿਰ ਬਣਿਆ ਹੋਇਆ, ਸਰਸਵਤੀ ਮੰਦਿਰ ਵੀ ਬਣਿਆ ਹੋਇਆ ਹੈਗਾ। ਬਹੁਤ ਲੋਕ ਆਉਂਦੇ ਹੈਗੇ ਇੱਥੇ, ਮੱਥਾ ਟੇਕਦੇ ਹੈਗੇ ਅਤੇ ਬਹੁਤ ਵਧੀਆ। ਉਹ ਸਾਹਮਣੇ ਤੁਹਾਨੂੰ ਦਿਖੂਗਾ ਇੰਡੀਆ ਦੀ ਲਾਸਟ ਦੁਕਾਨ ਚਾਹ ਦੀ, ਉਹ 'ਤੇ ਵੀ ਹਰ ਹਰ ਮੋਦੀ ਛਾਪਿਆ ਪਿਆ ਹੈਗਾ। ਅਤੇ ਆਹ ਦੇਖੋ ਲਾਸਟ ਦੁਕਾਨ ਆ ਇਹ, ਆਹ ਲਾਸਟ ਦੁਕਾਨ ਆ ਗਈ ਇੰਡੀਆ ਦੀ ਅਤੇ ਪਹਿਲੀ ਦੁਕਾਨ ਆ ਇੰਡੀਆ ਦੀ। ਇੱਥੇ ਲੋਕ ਚਾਹ ਪੀ ਕੇ ਜਾਂਦੇ ਅਤੇ ਆਪਾਂ ਵੀ ਚਾਹ ਦਾ ਆਨੰਦ ਮਾਣਦੇ ਹਾਂ ਇੱਥੇ ਬੈਠ ਕੇ। ਅਤੇ ਦੇਖੋ ਇੱਥੇ ਵੀ ਮੋਦੀ ਛਾਪਿਆ ਪਿਆ, ਲਿਖਿਆ ਹੋਇਆ ਮੈਂ ਹੂੰ ਮੋਦੀ ਪਰਿਵਾਰ। ਆ ਬੈਠੇ ਚੈਨ ਵਾਲੇ ਕੌਂ ਸਾਲਿਆਂ ਦੇ ਪੀਲੀਆਂ ਚੁੰਝਾਂ। ਜਾਇਆ ਮੱਥਾ ਟੇਕੇ, ਮੱਥਾ ਨਹੀਂ ਹੈ ਬਸ ਅਸੀਂ ਤਾਂ ਐਂ ਜਾਇਆ ਜੀ।
ਆਹ ਸਾਰਾ ਗਲੇਸ਼ੀਅਰ ਪਿਘਲ ਕੇ ਆਇਆ ਹੈ ਰੋਡ ਦੇ ਉੱਤੇ। ਸੜਕ ਸਾਰੀ ਟੁੱਟੀ ਹੋਈ ਹੈਗੀ, ਇਹਦੇ ਵਿੱਚ ਦੀ ਗੱਡੀਆਂ ਨਿਕਲਦੀਆਂ ਨੇ। ਥੱਲੋਂ ਦੀ ਪਾਣੀ ਚੱਲ ਰਿਹਾ, ਗਲੇਸ਼ੀਅਰ ਪਿਘਲ ਪਿਘਲੀ ਜਾਂਦਾ ਹੈਗਾ ਤੇ ਜਾਮ ਬਹੁਤ ਵੱਡਾ ਲੱਗਿਆ ਹੈਗਾ ਇੱਥੇ। ਮੋਟਰਸਾਈਕਲ ਨਿਕਲ ਜਾਂਦੇ, ਗੱਡੀਆਂ ਦਾ ਜਾਮ ਹੈ। ਇਹ Mana gaon ਨੂੰ ਜਾਂਦਿਆਂ ਨੂੰ ਰਸਤੇ 'ਚ।